ਦੇ ਨਾ ਹੋ ਗਿਆ ਜੀ ਡਿਲੀਵਰੀ ਕੇਸ ਹੁਣ ਕੀ ਕਹਿ ਰਹੇ ਡਾਕਟਰ ਡਾਕਟਰ ਕਹ ਰਹੇ ਵੀ ਇੱਥੇ ਏਸੀ ਨਹੀਂ ਚੱਲ ਰਿਹਾ ਮਰੀਜ਼ ਨੂੰ ਕੋਈ ਵੀ ਨੁਕਸਾਨ ਹੋਇਆ ਤਾਂ ਜ਼ਿੰਮੇਵਾਰ ਆਪ ਤਿੰਨ ਚਾਰ ਦਿਨ ਤੇ ਹੋ ਗਿਆ ਜੀ ਖ절 ਖਰਾਬ ਹੁੰਦਾ ਕੱਲ ਨੂੰ ਬੱਚੇ ਨੂੰ ਕੁਝ ਹੋ ਜੇ ਜਾਂ ਕੋਈ ਮਰੀਜ਼ ਨੂੰ ਕੁਝ ਹੋ ਜੇ ਤਾਂ ਕੌਣ ਜ਼ਿੰਮੇਵਾਰ ਆ ਸਾਨੂੰ ਤਾਂ ਦੇਖ ਨਹੀਂ ਰਿਹਾ ਕੋਈ ਫੈਸਿਲਿਟੀ ਮੰਡੀ ਇਹ ਤਾਂ ਕੋਈ ਪਤਾ ਨਹੀਂ ਲੱਗਦਾ ਤਿੰਨ ਚਾਰ ਦਿਨ ਹੋ ਗਿਆ ਖਰਾਬ ਹੁੰਦਾ ਜੇ ਕੋਈ ਸਹੂਲਤ ਮਿਲ ਨਹੀਂ ਹੁੰਦੀ ਤਾਂ ਇਦਾਂ ਖੱਜਲ ਖਰਾਬ ਨਾ ਹੁੰਦੇ ਮੰਗ ਹੀ ਕਰਦੇ ਆ ਵੀ ਚਲੋ ਆਹੀ ਤੇ ਹੋਈ ਦੇ ਖੱਜਲ ਖਰਾਬ ਕੋਈ ਹੋਰ ਨਾ ਹੋਵੇ ਜੋ ਸਹੂਲਤ ਚਾਹੀਦੀਆਂ ਵਾ ਹਸਤਾਲ ਵਿੱਚੋਂ ਮਿਲਣਾ ਮੇਰਾ ਨਾਮ ਕੋਮਲ ਮਲਿਕਾ ਕਰੋਦੇ ਤੇ ਆरियो ਕੀ ਪ੍ਰੋਬਲਮ ਹੈ ਜੀ ਪਰਸੋਂ ਦੇ ਅਸੀਂ ਆਉਂਦੇ ਪਏ ਆ ਜੀ ਏਸੀ ਨਹੀਂ ਚੱਲਦਾ ਪਿਆ ਸਰ ਮੈਡਮ ਕਹਿੰਦੇ ਵੀ ਅਸੀਂ ਇਦਾਂ ਆਪਰੇਟ ਨਹੀਂ ਕਰ ਸਕਦੇ ਟਾਂਕੇ ਦੇ ਵਿੱਚ ਪਸੀਨਾ ਪਾਊਗਾ ਟਾਂਕੇ ਖਰਾਬ ਹੋਣਗੇ ਹਾਂਜੀ ਤੇ ਫਿਰ ਕਦੋਂ ਤੱਕ ਕਹਿੰਦੇ ਵੀ ਕਰਨਾ ਉਹ ਕਹ ਰਹੇ ਸਵੇਰੇ ਏਸੀ ਲਵਾ ਦੇਣ ਤੇ ਫਿਰ ਸਵੇਰ ਸੁਬਾ ਕਰਵਾਵਾਂਗੇ ਅਸੀਂ ਅਗਰੇ ਇੱਥੇ ਨਾ ਲੱਗਿਆਂ ਤਾਂ ਫਿਰ ਇੱਥੇ ਰਹੋਗੇ ਇਦਾਂ ਥੋੜੀ ਰਹਿ ਸਕਦੇ ਹੋ ਜੀ ਆਪਰੇਟ ਦਿੱਤਾ ਹੋਇਆ ਆ ਫਿਰ ਆਪਰੇਟ ਤਾਂ ਕਰਾਉਣਾ ਹੀ ਆ ਜੀ ਟਾਈਮ ਦਿੱਤਾ ਹੋਇਆ ਅੱਜ ਦਾ ਟਾਈਮ ਦਿੱਤਾ ਸੀਗਾ ਅੱਜ ਫਿਰ ਉਹਨਾਂ ਨੇ ਬੋਲਾ ਵੀ ਕੱਲ ਨੂੰ ਕਰਾਂਗੇ ਤੁਹਾਡਾ ਆਪਰੇਟ ਏਸੀ ਨਹੀਂ ਚੱਲ ਰਿਹਾ ਬਲਵਿੰਦਰ ਕਾ ਇਹ ਤਿੰਨ ਚਾਰ ਦਿਨ ਤੋਂ ਆ ਰਿਹਾ ਰੋਜ਼ ਸਾਨੂੰ ਕਹਿ ਦਿੰਦੇ ਅੱਜ ਕਰ ਦਿੰਦੇ ਅੱਜ ਕਰ ਦਿੰਦੇ ਬੈਠੇ ਹੀ ਕਿੱਜੋ ਖਰਾਬ ਹੋ ਗਈ ਸਮਝਦੇ ਆ ਏਸੀ ਦੀ وجہ ਕਰਕੇ ਆਨ ਪ੍ਰੈਸ਼ਰ ਦਿੱ ਕਰਦੇ ਤਾਂ ਇਹ ਨੁਕਸਾਨ ਹੋ ਹੀ ਸਕਦਾ ਕੋਈ ਦਾ ਕੋਈ ਪਰ ਗਰੀਬ ਬੰਦਾ ਫਿਰ ਕਿੱਥੇ ਜਾਵੇ ਆਸ ਨਾ ਹੁੰਦਾ ਇੱਥੇ ਜੀ ਇਹ ਸਾਨੂੰ ਲਾਰੇ ਲਾਈ ਜਾਂਦੇ ਸੁਲਤਾਨ ਉਹਦੇ ਮੌਕੇ ਦੇ ਨਾਲ ਕਿ ਅੱਜ ਕੇ ਬਰ ਬਰੋ ਕਰਾ ਕੇ ਲੈ ਆਏ ਸੀ ਕਹਿਣਾ ਵੀ ਬਰੋ ਕਰਈਆ ਟੈਸਟ ਬਰੋ ਕਰਾ ਕੇ ਲੈ ਆਏ ਆ ਵੈਸੇ ਪਹਿਲਾਂ ਕੀਤੇ ਇਹਨਾਂ ਨੇ ਟੈਸਟ ਇਹਦਾ 2-2 ਘੰਟੇ ਪੈਰ ਦੀ ਅੱਡੀ 2.5 ਘੰਟੇ ਤੋਂ ਉੱਤੇ ਹੋ ਗਿਆ 9:30 ਦੇ ਆਏ ਆ ਉਹ ਪੈਰ ਤੇ ਫ੍ਰੈਕਚਰ ਹੱਡੀ ਥੋੜੀ ਜੀ ਉਹਦਾ ਆਪਰੇਸ਼ਨ ਕਰਨਾ ਹਨਾਂ ਨੇ। ਤੋਂ ਕਰਨ ਨਹੀਂ ਦੇ ਅਜੇ ਤੱਕ। ਕੀ ਕਹਿੰਦੇ ਡਾਕਟਰ? ਡਾਕਟਰ ਕੀ ਕਹਿੰਦੇ ਹੜਤਾਲ ਕੀਤੀ ਆ ਬੰਦੇ ਹੜਤਾਲ ਕਾਦੀ ਤੀ ਬੰਦੇ ਤਾਂ ਤੀ ਠੀਕ ਕਰੋ। ਕਹਿੰਦੇ ਏਸੀ ਖਰਾਬ ਹੋ ਤੀ ਏਸੀ ਠੀਕ ਕਰਾ ਦੇ ਚੋਂ ਪੈਰ ਕੇ ਉਹ ਜਿਹੜੇ ਪੈਸੇ ਪਾਉਂਦੇ ਆ ਗਵਰਨਮੈਂਟ ਨੂੰ ਪਾਓ। ਜੇ ਸਰਕਾਰੀ ਹਸਪੀਟਲ ਆ ਤੇ ਠੀਕ ਨੇ। ਕੋਈ ਸਹੂਲਤ ਨਹੀਂ ਆਏਗੀ। ਕੋਈ ਸਹੂਲਤ ਨਹੀਂ ਦਿੰਦੀ ਭਗਵਾਨ ਤੁਮਾਰੇ ਜਿਹੜਾ ਨੰਬਰ ਲਾਂਚ ਕੀਤਾ ਮੈਂ ਕਿਨੋਂ ਉੱਥੇ ਕੰਪਲੇਨਟ ਕਰਨੀ ਪੈਣੀ ਲੱਗਦਾ ਇਸ ਹਿਸਾਬ ਨਾਲ। ਫਿਰ ਪਤਾ ਨਹੀਂ ਕੀ ਕਰਦੇ ਕਿ ਨਹੀਂ ਕਰਦੇ। ਕੱਲ ਦੇ ਸੈਂਟਰ ਸਾਡੇ اسی ਹੈ ਉਹ ਸਾਡਾ ਕੱਲ ਦੇ ਟ੍ਰਿਪ ਕਰ ਗਿਆ ਹੈ ਅਸੀਂ ਇਸ ਜੇਟ ਤੇ ਉੱਪਰ ਗੱਲ ਕੀਤੀ ਸੀ ਜਿਵੇਂ ਜਨਾ ਕਿਸੇ ਇੱਕ ਚਲਦੀ ਸੈਂਸ ਚੱਲਣੀ ਹੈ ਉਹ ਚੰਡੀਗੜ੍ਹ ਟੀਮ ਆਣੀ ਚੰਡੀਗੜ੍ਹ ਜਾਣੀ ਹੈ ਉਹ ਕਹਿੰਦੇ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ ਸ਼ਾਇਦ ਅੱਜ ਸ਼ਾਮ ਤੱਕ ਜਾਂ ਕੱਲ ਦਾ ਕਹਿੰਦੇ ਠੀਕ ਹੋ ਜਾਏਗੀ ਅੰਨਾ ਸਾਡੇ ਕੰਮ ਸਪੀਡ ਏਸੀ ਦਾ ਲੱਗਾ ਹੈ ਉਹ ਏਸੀ ਇੱਕ ਚੁੱਕੀ ਸਪੀਡ ਸੀ ਚੱਲ ਰਿਹਾ ਤੇ ਦੂਸਰੇ ਸਪੀਡ ਏਸੀ ਉਹ ਕਹਿ ਰਹੇ ਕਿ ਉਹ ਚਕੂਲੀ ਨਹੀਂ ਹੋ ਰਹੀ ਉਹ ਸਾਡਾ ਟੈਕਨੀਸ਼ੀਅਨ ਲਗਾਇਆ ਸੀ ਅੱਜ ਬੁਲਾਇਆ ਸੀ ਉਹ ਠੀਕ ਕਰ ਰਿਹਾ ਕਾਇਨੀ ਉੱਟੀ ਦਾ ਚੱਲ ਰਿਹਾ ਸਾਡਾ ਸਪੀਡ ਏਸੀ ਚੱਲ ਰਿਹਾ ਅਰਕੋ ਉੱਤੇ ਦੀ ਪ੍ਰੋਬਲਮ ਆ ਰਹੀ ਹੈ ਉਹਦਾ ਸਪਲਿਟ AC ਵੀ ਕੱਲ੍ਹ ਤੋਂ ਹੀ ਖਰਾਬ ਹੋ ਗਿਆ ਤੇ ਉਹਨੇ ਤੇ ਸੈਂਟਰਲ AC ਵੀ ਦੋਨੋਂ ਕੱਲ੍ਹ ਰਿਪੇਅਰ ਕੀਤਾ ਹੈ ਇਹ ਸਾਡੀ ਡਾਇਰੈਕਟਰ ਸਾਹਿਬ ਨਾਲ ਗੱਲ ਹੋਈ ਹੈ ਚੇਅਰਮੈਨ ਸਾਡੀ ਗੱਲ ਹੋਈ ਹੈ ਜਿਹੜਾ ਖੁਦ ਫੋਨ ਕੀਤਾ ਉਹ ਕਹਿੰਦਾ ਅੱਜ ਸ਼ਾਮ ਤੱਕ ਜਦੋਂ ਮੈਂ ਗੱਲ ਕਰਦਾ ਤੁਹਾਡਾ ਸੈਂਟਰਲ AC ਠੀਕ ਹੋ ਜਾਣਾ ਜਿਹੜੇ ਸਾਡੇ ਉੱਤੇ ਹੈ ਉਹ ਸੈਂਟਰਲ AC ਹੈ ਜਿਹਦੀ ਮਤਲਬ ਸੈਂਟਰਲ ਸਪਲਾਈ ਹੈ AC ਦੀ 에어 ਕੰਡੀਸ਼ਨ ਕਰਨ ਵਾਸਤੇ ਅੰਦਰ ਦਾ ਜਿਹੜਾ ਮਾਹੌਲ ਆ ਉਹ ਠੰਡਾ ਰੱਖਣ ਵਾਸਤੇ ਜਿਹਦੇ ਨਾਲ ਕਿ ਅਸੀਂ ਆਪਰੇਟ ਕਰ ਸਕਦੇ ਹਾਂ ਤੇ ਜਿਹੜੇ AC ਸਾਡੇ ਉਹ ਪਿਛਲੇ ਇੱਕ ਹਫ਼ਤੇ ਤੋਂ ਬੰਦ ਹੈ ਜਿਹਦੇ ਕਰਕੇ ਸਾਨੂੰ ਆਪਰੇਟ ਕਰਨ ਦੇ ਵਿੱਚ ਔਰਥੋਟੀ ਤੇ ਗਾਈਨੀਓਟੀ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਤੇ ਆਪਾਂ ਆਪਰੇਟ ਕਰਨੀ ਪਾਰ ਕਿਉਂਕਿ ਉੱਥੇ ਬਹੁਤ ਜ਼ਿਆਦਾ ਅੰਦਰ ਹਿਊਮਿਡਿਟੀ ਤੇ ਸਵੇਟਿੰਗ ਹੋ ਜਾਂਦੀ ਹੈ ਤੇ ਉਦੋਂ ਦਾ ਹੀ ਕਰ ਰਹੇ ਆ ਥੋੜਾ ਬੁੱਤਾ ਪਰ ਉਹਦਾ ਕੋਈ ਸੋਲੂਸ਼ਨ ਨਿਕਲਿਆ ਨਹੀਂ ਹੈਗਾ ਇੰਨੇ ਦਿਨ ਦਾ ਆਪਾਂ ਐਡਮਿਨਿਸਟ੍ਰੇਸ਼ਨ ਨੂੰ ਵੀ ਮਤਲਬ ਚਿੱਠੀ ਦੇ ਦਿੱਤੀ ਹੈ ਕਿ ਇਹ ਖਰਾਬ ਹੋਏ ਪਏ ਹੈ ਪਰ ਸਟਿਲ ਉਹਨਾਂ ਦਾ ਕੋਈ ਹਾਲੇ ਤੱਕ ਹੱਲ ਨਹੀਂ ਨਿਕਲਿਆ ਸਿਰਫ ਇੱਕ ਗਾਈਨੀ ਦੇ ਵਿੱਚ ਉਹਨਾਂ ਨੇ ਵਿੰਡੋ ਏਸੀ ਇੱਕ ਲਗਾਇਆ ਸੀ ਜੋ ਕਿ ਉਹ ਵੀ ਪ੍ਰੋਪਰਲੀ ਕੰਮ ਨਹੀਂ ਕਰ ਰਿਹਾ ਜਦ ਕਿ ਇਹ ਸੈਂਟਰਲ ਏਸੀ ਕਨਸੈਪਟ ਹੈ ਇੱਕ ਵਿੰਡੋ ਏਸੀ ਨਾਲ ਪੂਰਾ ਆਪਾਂ ਉਹਨੂੰ 18 18 ਨੂੰ ਰਨ ਨਹੀਂ ਕਰ ਸਕਦੇ ਆ ਅਸੀਂ ਜਾਣਦੇ ਆ ਕਿ ਅੱਜ ਦੇ ਦਿਨ ਇਸ ਕਰਕੇ ਬੰਦ ਕੀਤਾ ਗਿਆ ਕਿਉਂਕਿ ਪੇਸ਼ੰਤਾਂ ਨੂੰ ਦੇਖੋ ਸਾਡੇ ਕਰਨ ਦਾ ਹੀ ਫੇਰ ਵੀ ਖੜੇ ਹੋਗੇ ਪਰਸੀਨੇ ਦੇ ਵਿੱਚ ਕਰ ਦਿੰਨੇ ਆ ਪਰ ਜਿਹੜਾ ਪਰਸੀਨਾ ਜਾ ਕੇ ਪੇਸ਼ੰਤਾਂ ਦੀ ਜ਼ਖਮ ਦੇ ਵਿੱਚ ਡਿੱਗਦਾ ਆ ਤੇ ਉਹਦੇ ਨਾਲ ਪੇਸ਼ੰਤ ਨੂੰ ਸਵੀਅਰ ਇਨਫੈਕਸ਼ਨ ਹੋਣ ਦੇ ਚਾਂਸ ਹੁੰਦੇ ਆ ਜਿਹਦੀ ਕਿ ਉਸ ਤੋਂ ਬਾਅਦ ਉਹਦੀ ਜਾਨ ਤੇ ਵੀ ਖਤਰਾ ਬਣ ਸਕਦਾ ਆ ਜਾਂ ਪੇਸ਼ੰਤ ਬਾਅਦ ਵਿੱਚ ਆਹਨੂੰ ਕੰਪਲੇਨ ਕਰਦਾ ਆ ਕਿ ਮਤਲਬ ਮੇਰਾ ਜ਼ਖਮ ਖਰਾਬ ਹੋ ਗਿਆ ਉਹ ਅਸੀਂ ਰਿਕੁਐਸਟ ਕਰਨੇ ਆ ਕਿ ਇਹ ਜਲਦੀ ਤੋਂ ਜਲਦੀ ਇਹਨੂੰ ਠੀਕ ਕੀਤਾ ਜਾਏ ਸੋ ਥੈਟ ਕਿ ਅਸੀਂ ਪ੍ਰੋਪਰਲੀ ਕੰਮ ਕਰ ਸਕੀਏ ਤੇ ਪੇਸ਼ੈਂਟਾਂ ਨੂੰ ਕੋਈ ਪ੍ਰੋਬਲਮ ਨਾ ਆਏ ਹਾਂਜੀ ਸਾਰੇ ਗਾਇਨਕੋਲੋਜਿਸਟ ਨੇ ਆਰਥੋਪੈਡਿਕ ਸਰਜਨ ਤੇ ਜਿਹੜੀ ਸਰਜਰੀ ਦੀਆਂ ਸਾਰੀਆਂ ਸਰਜਰੀਆਂ ਚ ਪੋਸਟਪੋਨ ਕੀਤੀਆਂ ਇੰਨੀ ਤਾਂ ਕਿ ਸ਼ਾਇਦ ਕੱਲ ਤੱਕ ਕੋਈ ਹੋ ਜੇ ਜੋ ਕਿ ਪਹਿਲਾਂ ਐਡਮਿਨਿਸਟ੍ਰੇਸ਼ਨ ਵਾਲੇ ਕਹਿ ਰਹੇ ਕਿ 1-2 ਦਿਨ ਦੇ ਵਿੱਚ ਸ਼ਾਇਦ ਠੀਕ ਹੋ ਜੇ